ਸਿੰਗਰ ਅਤੇ ਰੈਪਰ Badshah ਹੁਣ ਮੁਸ਼ਕਿਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਨਵਾਂ ਗਾਣਾ Velvet Flow ਇੱਕ ਵਾਰ ਵਿਵਾਦਾਂ 'ਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਰੈਪਰ Badshah ਦਾ ਨਵਾਂ ਗਾਣਾ Velvet Flow ਹੁਣ ਪੰਜਾਬ ਦੇ ਵਿੱਚ ਇਸਾਈ ਭਾਈਚਾਰੇ ਦੀਆਂ ਨਜ਼ਰਾਂ ਤੇ ਚੜ੍ਹ ਗਿਆ। ਉਹਨਾਂ ਨੇ ਇਸ ਗਾਣੇ ਨੂੰ ਲੈ ਕੇ ਆਪਣਾ ਰੋਸ ਵਿਅਕਤ ਕੀਤਾ ਹੈ। Badshah ਨੇ ਆਪਣੇ ਗਾਣੇ ਦੇ ਇੱਕ ਲਾਈਨ ਦੇ ਵਿੱਚ ਚਰਚ ਅਤੇ ਬਾਈਬਲ ਨੂੰ ਲੈ ਕੇ ਸ਼ਬਦਾਵਲੀ ਵਰਤੀ ਹੈ, ਜੋ ਕਿ ਈਸਾਈ ਸਮਾਜ ਦੇ ਹਿਰਦੇ ਨੂੰ ਵਲੂੰਧਰ ਰਹੀ ਹੈ। ਉਹਨਾਂ ਨੇ ਇਸ ਗਾਣੇ ਨੂੰ ਲੈ ਕੇ ਆਪੱਤੀ ਜਤਾਈ ਹੈ। ਇਸ ਨੂੰ ਲੈ ਕੇ ਈਸਾਈ ਸਮਾਜ ਦੇ ਨੇਤਾਵਾਂ ਦੇ ਵੱਲੋਂ ਕਮਿਸ਼ਨਰੇਟ ਪੁਲਿਸ ਨੂੰ ਲਿਖਿਤ ਤੌਰ ਤੇ ਸ਼ਿਕਾਇਤ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਤੋਂ ਬਾਅਦ ਜਲਦ FIR ਦਰਜ ਕਰ ਸਕਦੀ ਹੈ। ਇਸ ਮਾਮਲੇ ਦੇ ਵਿੱਚ jalandharcantt ਦੇ ਦੀਪ ਨਗਰ ਦੇ ਨਾਲ ਸ਼ਿਵ ਐਨਕਲੇਵ ਦੇ ਰਹਿਣ ਵਾਲੇ ਪਾਸਟਰ ਗੌਰਵ ਮਸੀਹ ਗਿੱਲ ਦੁਆਰਾ ਦਿੱਤੀ ਗਈ ਸ਼ਿਕਾਇਤ ਵਿੱਚ ਕਿਹਾ ਗਿਆ ਕਿ ਉਹ ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਧਾਰਮਿਕ ਵਿੰਗ ਦੇ ਮੁਖੀ ਹਨ। ਬੀਤੇ ਦਿਨੋਂ ਘਰ ਬੈਠੇ ਹੋਏ ਸਨ। ਇਸ ਦੌਰਾਨ ਇੱਕ ਉਹਨਾਂ ਦੇ ਮਿੱਤਰ ਦਾ ਫੋਨ ਆਉਂਦਾ ਹੈ, ਜਿਸ ਦੇ ਵਿੱਚ ਉਹ ਦੱਸਦੇ ਨੇ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖਿਆ ਗਿਆ, ਜਿਸ ਦੇ ਵਿੱਚ ਬਾਲੀਵੁੱਡ ਗਾਇਕ ਰੈਪਰ Badshah ਇੱਕ ਗਾਣਾ Velvet Flow, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪਵਿੱਤਰ ਬਾਈਬਲ ਅਤੇ ਈਸਾਈ ਭਾਈਚਾਰੇ ਦੇ ਚਰਚ ਸ਼ਬਦ ਦਾ ਬੜਾ ਹੀ ਬੁਰਾ ਇਸਤੇਮਾਲ ਕੀਤਾ ਗਿਆ ਹੈ। ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ ਕੈਮਰੇ ਅੱਗੇ, ਇੱਕ ਵਾਰ ਪਹਿਲਾਂ ਉਹਨਾਂ ਦਾ ਤੁਹਾਨੂੰ ਬਿਆਨ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ ਪਾਦਰੀ ਗੌਰਵ ਮਸੀਹ ਗਿੱਲ, ਮੈਂ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਪੰਜਾਬ ਕ੍ਰਿਸਚੀਅਨ ਮੂਵਮੈਂਟ ਅਤੇ director human care welfare society. ਬੀਤੇ ਦਿਨੀ ਮੇਰੇ ਕਿਸੇ ਜਾਣਕਾਰ ਨੇ ਮੈਨੂੰ ਦੱਸਿਆ ਕਿ ਇੱਕ Badshah ਨਾਂ ਦਾ ਰੈਪਰ ਹੈ, ਉਹਨੇ ਆਪਣਾ ਨਵਾਂ ਗਾਣਾ ਰਿਲੀਜ਼ ਕੀਤਾ ਹੈ। ਉਸ ਗਾਣੇ ਦੇ ਵਿੱਚ ਉਹ ਸਾਡੇ ਪਵਿੱਤਰ ਬਾਈਬਲ ਅਤੇ ਚਰਚ ਦਾ ਨਾਮ ਦੀ ਵਰਤੋਂ ਕਰ ਰਿਹਾ ਹੈ। ਔਰ ਜਦੋਂ ਮੈਂ ਉਹ ਗਾਣਾ ਵੇਖਿਆ ਤੇ ਮੈਂ ਵੇਖਿਆ ਕਿ ਉਹ ਗਾਣਾ ਗਾ ਰਿਹਾ ਹੈ ਔਰ ਉਹਦੇ ਵਿੱਚ ਉਹ ਗਾਣੇ ਦੇ ਵਿੱਚ ਸੱਚਮੁੱਚ ਉਹ ਪਵਿੱਤਰ ਬਾਈਬਲ ਦਾ ਜ਼ਿਕਰ ਕਰ ਰਿਹਾ ਹੈ ਔਰ ਚਰਚ ਦਾ ਜ਼ਿਕਰ ਕਰ ਰਿਹਾ ਹੈ। ਔਰ ਉਹ ਕੀ ਜ਼ਿਕਰ ਕਰ ਰਿਹਾ ਹੈ ਉਹ ਗਾਣੇ ਦੇ ਵਿੱਚ? ਉਹ ਦੱਸ ਰਿਹਾ ਕਿ ਮੈਂ ਆਪਣੇ ਘਰ 'ਚ ਬੋਰ ਹੋ ਰਿਹਾ ਤੇ ਮੈਨੂੰ ਆਪਣਾ ਘਰ ਚਰਚ ਲੱਗਦਾ ਹੈ। ਔਰ ਦੂਜੀ ਗੱਲ ਇਹ ਕਿ ਉਹ ਕਹਿੰਦੇ ਮੈਂ ਘਰੇ ਪਾਸਪੋਰਟ ਇੱਦਾਂ ਜਮ੍ਹਾਂ ਕੀਤੇ ਜਿੱਦਾਂ ਬਾਈਬਲਾਂ ਪਈਆਂ ਹੁੰਦੀਆਂ। ਸਰ, ਸਾਨੂੰ ਇਹ ਦੇਖ ਕੇ ਬਹੁਤ ਦੁੱਖ ਲੱਗਾ ਕਿ ਉਹ ਚਰਚ ਨੂੰ ਇੱਕ ਬੋਰ ਹੋਣ ਦੀ ਜਗ੍ਹਾ ਦੱਸ ਰਿਹਾ, ਬਲਕਿ ਜਿੱਥੇ ਲੋਕਾਂ ਨੂੰ ਸਾਨੂੰ ਸ਼ਾਂਤੀ ਮਿਲਦੀ ਹੈ, ਚਰਚ ਸਾਡੇ ਲਈ ਪਵਿੱਤਰ ਜਗ੍ਹਾ ਹੈ। ਬਟ ਉਹ ਸਾਨੂੰ ਇੱਥੇ ਬਹੁਤ ਜ਼ਿਆਦਾ ਦੁੱਖ ਲੱਗਾ, ਸਾਡੀ ਪਵਿੱਤਰ ਸ਼ਾਸਤਰ, ਪਵਿੱਤਰ ਬਾਈਬਲ ਨੂੰ ਪਾਸਪੋਰਟਾਂ ਨਾਲ ਤੁਲਨਾ ਕਰ ਰਿਹਾ ਹੈ। ਮਤਲਬ ਉਹਨਾਂ ਨੇ ਜਦੋਂ ਇਹ ਗਾਣੇ ਦੇ ਵਿੱਚ ਇਹ ਗੱਲਾਂ ਕਹੀਆਂ ਔਰ ਜਦੋਂ ਅਸੀਂ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਲੱਗਾ ਤੇ ਮੈਂ ਆਪਣੇ ਜਿੰਨੇ ਵੀ ਸਾਡੇ ਜਥੇਬੰਦੀ ਦੇ ਅਹੁਦੇਦਾਰ ਆ, ਮੈਂ ਉਹਨਾਂ ਨਾਲ ਜ਼ਿਕਰ ਕੀਤਾ ਔਰ ਪਾਸਟਰ ਸਾਹਿਬਾਨਾਂ ਨਾਲ ਜ਼ਿਕਰ ਕੀਤਾ ਔਰ ਉਸ ਗਾਣੇ ਨੂੰ ਦੇਖ ਕੇ ਸਾਰਿਆਂ ਨੂੰ ਦੁੱਖ ਲੱਗਾ ਤੇ ਅਸੀਂ ਇਹ ਫੈਸਲਾ ਲਿਆ ਕਿ ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ ਸਾਡੇ ਕ੍ਰਿਸਚਨ ਕਮਿਊਨਿਟੀ ਨੂੰ, ਸਾਡੇ ਧਰਮ ਨੂੰ ਲੈ ਕੇ ਟਰੋਲ ਕੀਤਾ ਜਾਂਦਾ।
ਠੀਕ ਹੈ, ਸਾਡੀ ਕੌਮ ਸ਼ਾਂਤੀ ਪਸੰਦ ਕੌਮ ਹੈ, ਅਸੀਂ ਕੋਈ ਲੜਾਈ ਝਗੜਾ ਨਹੀਂ ਚਾਹੁੰਦੇ। ਸਾਨੂੰ ਇਹੀ ਸਿਖਾਇਆ ਗਿਆ ਹੈ, ਸਿਰਫ ਪ੍ਰੇਮ ਤੇ ਪ੍ਰੇਮ ਦਾ ਪ੍ਰਚਾਰ ਕਰਨਾ। ਪਰ ਕਿਸ ਹੱਦ ਤੱਕ ਅਸੀਂ ਇਸ ਗੱਲ ਨੂੰ ਬਰਦਾਸ਼ਤ ਕਰਾਂਗੇ? ਅਸੀਂ ਕਾਨੂੰਨ ਦੇ ਅੱਗੇ ਹੀ ਇਹ ਦਰਖਾਸਤ ਔਰ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਔਰ ਜਿਸ ਗੱਲ ਤੇ ਅਸੀਂ ਇਹ ਫੈਸਲਾ ਲਿਆ ਔਰ ਅਸੀਂ ਕੱਲ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਇਹ ਦਰਖਾਸਤ ਦਿੱਤੀ ਔਰ ਇਹਨਾਂ ਦੇ ਖਿਲਾਫ ਇਹ ਦਰਖਾਸਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਹੋਵੇ, ਤਾਂ ਉਹ ਗਾਣਾ ਇਮੀਡੀਏਟਲੀ ਸੋਸ਼ਲ ਮੀਡੀਆ ਤੋਂ ਡਿਲੀਟ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਸਾਡੇ ਸਮੂਹ ਭਾਈਚਾਰੇ ਦੇ ਹਿਰਦੇ ਵਲੂੰਗੇ ਗਏ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ। ਇਹ ਸਾਡੇ ਨਾਲ ਇੱਕ ਬਹੁਤ ਵੱਡੇ ਲੈਵਲ ਤੇ ਡਿਸਕ੍ਰਿਮੀਨੇਸ਼ਨ ਹੈ, ਕਿਉਂਕਿ ਅਸੀਂ ਸਾਡੇ ਹੀ ਧਰਮ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਔਰ ਕੱਲ ਦੀ ਗੱਲ ਹੈ ਔਰ ਕੱਲ ਦੀ ਉਹ ਦਰਖਾਸਤ ਰਜਿਸਟਰਡ ਹੋਈ ਹੋਈ ਹੈ, ਜਿਹਦਾ ਮੈਨੂੰ ਸਾਰੀ ਇਨਫੋਰਮੇਸ਼ਨ ਆ ਗਈ ਹੈ, ਉਹ ਕਿਸ ਅਫਸਰ ਦੇ ਕੋਲ ਪੈਂਡਿੰਗ ਹੈ। ਪਰ ਸਾਡੀ ਪਹਿਲ ਦੇ ਆਧਾਰ ਤੇ ਇਹ ਮੰਗ ਸੀ ਕਿ ਉਹ ਗਾਣਾ YouTube ਤੋਂ ਡਿਲੀਟ ਕੀਤਾ ਜਾਵੇ, ਸੋਸ਼ਲ ਮੀਡੀਆ ਤੋਂ ਡਿਲੀਟ ਕੀਤਾ ਜਾਵੇ। ਔਰ ਮੈਂ ਤੁਹਾਨੂੰ ਦਿਖਾਊਂਗਾ ਕਿ ਹਜੇ ਵੀ ਉਹ ਮੈਂ ਦੇਖਿਆ ਉਹ ਗਾਣਾ ਚੱਲ ਰਿਹਾ ਹੈ, ਜਿਹਦੇ ਵਿੱਚ ਜ਼ਿਕਰ ਹੈ। ਆਹ ਦੇਖੋ, ਮਤਲਬ ਘਰ ਲੱਗੇ ਚਰਚ ਔਰ ਪਾਸਪੋਰਟ ਹੈ ਬਾਈਬਲ, ਅਕੇਲਾ ਹੂੰ ਬੋਰ ਹੂੰ, ਹੈ ਇਹ ਗੱਲਾਂ ਕਰਦਾ। ਦੇਖੋ, ਸਾਡਾ ਕਿਸੇ ਨਾਲ ਕੋਈ ਨਿੱਜੀ ਮਸਲਾ ਨਹੀਂ ਹੈਗਾ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਪੂਰਾ ਹੱਕ ਹੈ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ। ਸਾਡੇ ਧਰਮ ਨੂੰ ਗਲਤ ਕਿਉਂ ਦੱਸਿਆ ਜਾਣਾ? ਸਾਡੇ ਧਰਮ ਨੂੰ ਇੰਨਾ ਈਜ਼ੀ ਲੈਣਾ, ਮਤਲਬ ਮੈਂ ਤਾਂ ਕਹਿੰਦਾ ਸਾਰੇ ਧਰਮ ਆਦਰ ਦੇ ਯੋਗ ਆ ਔਰ ਸਾਡਾ ਸਾਰਿਆਂ ਨਾਲ ਭਾਈਚਾਰਾ ਹੈ, ਤੇ ਕਿਸੇ ਦੇ ਵੀ ਧਰਮ ਬਾਰੇ ਨਾ ਇਦਾਂ ਦੀ ਗੱਲ ਕੀਤੀ ਜਾਵੇ। ਕਿਉਂਕਿ ਦੇਖੋ, ਇਹ ਆਪਣਾ ਰੋਜ਼ਗਾਰ ਕਰਦੇ ਆ, ਕਰਨ ਜੋ ਮਰਜ਼ੀ ਕਰਨ, ਪਰ ਕਿਸੇ ਦੇ ਧਰਮ ਬਾਰੇ ਨਾ ਗੱਲ ਕਰਨ। ਵਧੀਆ ਢੰਗ ਨਾਲ ਆਪਣਾ ਕੰਮਕਾਰ ਕਰਨ, ਕਿਸੇ ਨੂੰ ਕਿਸੇ ਤੋਂ ਕੋਈ ਲੈਣਾ ਦੇਣਾ ਨਹੀਂ, ਕੋਈ ਪ੍ਰੋਬਲਮ ਨਹੀਂ ਹੈ। ਸਾਡੀ ਤਾਂ ਇਹੀ ਮੰਗ ਹੈ ਇਹਨਾਂ ਸਾਰਿਆਂ ਨਾਲ ਕਿ ਕੋਈ ਵੀ ਬੰਦਾ ਕਿਸੇ ਵੀ ਧਰਮ ਬਾਰੇ ਆਪਣੇ ਕਿਸੇ ਗਾਣੇ 'ਚ ਤੇ ਜਾਂ ਕਿਸੇ ਵੀ ਫਿਲਮ ਦੇ ਵਿੱਚ ਇਦਾਂ ਦੀ ਕੋਈ ਗੱਲ ਜਾਂ ਕੋਈ ਸੀਨ ਨਾ ਦਿਖਾਵੇ ਤੇ ਨਾ ਕੋਈ ਨਾਮ ਲਵੇ, ਜਿਹਦੇ ਕਰਕੇ ਕਿਸੇ ਵੀ ਭਾਈਚਾਰੇ ਦੇ ਹਿਰਦੇ ਨੂੰ ਦਰਦ ਲੱਗੇ, ਦੁੱਖ ਲੱਗੇ ਜਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਣ। ਹੁਣ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ, ਤਾਂ ਜਿਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਵਾਈ ਜਾਵੇ, Badshah ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਔਰ ਗਾਣਾ ਸੋਸ਼ਲ ਮੀਡੀਆ ਤੋਂ ਡਿਲੀਟ ਕੀਤਾ ਜਾਵੇ। ਔਰ ਸਾਨੂੰ ਪੂਰਾ ਭਰੋਸਾ ਹੈ, ਵਿਸ਼ਵਾਸ ਹੈ ਕਿ ਪੁਲਿਸ ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇਗਾ। ਧੰਨਵਾਦ।
ਤਾਂ ਗੌਰਵ ਗਿੱਲ ਮਸੀਹ ਕਹਿੰਦੇ ਨੇ ਕਿ ਪੂਰਾ ਸੰਗਠਨ ਉਹਨਾਂ ਦੇ ਨਾਲ ਮੰਗ ਕਰ ਰਿਹਾ ਹੈ ਕਿ ਗਾਇਕ Badshah ਤੇ ਉਸਦੇ ਸਾਥੀਆਂ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਦੇ ਨਾਲ ਹੀ ਇਹ ਗਾਣਾ ਸੋਸ਼ਲ ਮੀਡੀਆ ਤੋਂ ਜਲਦ ਹਟਾਉਣਾ ਚਾਹੀਦਾ ਹੈ। ਜਲੰਧਰ ਤੋਂ ਸੁਨੀਲ ਮਹਾਜਨ, Jagbani ਟੀਵੀ। ਸਿੰਗਰ ਅਤੇ ਰੈਪਰ Badshah ਹੁਣ ਮੁਸ਼ਕਿਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਨਵਾਂ ਗਾਣਾ Velvet Flow ਇੱਕ ਵਾਰ ਵਿਵਾਦਾਂ 'ਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਰੈਪਰ Badshah ਦਾ ਨਵਾਂ ਗਾਣਾ Velvet Flow ਹੁਣ ਪੰਜਾਬ ਦੇ ਵਿੱਚ ਇਸਾਈ ਭਾਈਚਾਰੇ ਦੀਆਂ ਨਜ਼ਰਾਂ ਤੇ ਚੜ੍ਹ ਗਿਆ। ਉਹਨਾਂ ਨੇ ਇਸ ਗਾਣੇ ਨੂੰ ਲੈ ਕੇ ਆਪਣਾ ਰੋਸ ਵਿਅਕਤ ਕੀਤਾ ਹੈ। Badshah ਨੇ ਆਪਣੇ ਗਾਣੇ ਦੇ ਇੱਕ ਲਾਈਨ ਦੇ ਵਿੱਚ ਚਰਚ ਅਤੇ ਬਾਈਬਲ ਨੂੰ ਲੈ ਕੇ ਸ਼ਬਦਾਵਲੀ ਵਰਤੀ ਹੈ, ਜੋ ਕਿ ਈਸਾਈ ਸਮਾਜ ਦੇ ਹਿਰਦੇ ਨੂੰ ਵਲੂੰਧਰ ਰਹੀ ਹੈ। ਉਹਨਾਂ ਨੇ ਇਸ ਗਾਣੇ ਨੂੰ ਲੈ ਕੇ ਆਪੱਤੀ ਜਤਾਈ ਹੈ। ਇਸ ਨੂੰ ਲੈ ਕੇ ਈਸਾਈ ਸਮਾਜ ਦੇ ਨੇਤਾਵਾਂ ਦੇ ਵੱਲੋਂ ਕਮਿਸ਼ਨਰੇਟ ਪੁਲਿਸ ਨੂੰ ਲਿਖਿਤ ਤੌਰ ਤੇ ਸ਼ਿਕਾਇਤ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਤੋਂ ਬਾਅਦ ਜਲਦ FIR ਦਰਜ ਕਰ ਸਕਦੀ ਹੈ। ਇਸ ਮਾਮਲੇ ਦੇ ਵਿੱਚ jalandharcantt ਦੇ ਦੀਪ ਨਗਰ ਦੇ ਨਾਲ ਸ਼ਿਵ ਐਨਕਲੇਵ ਦੇ ਰਹਿਣ ਵਾਲੇ ਪਾਸਟਰ ਗੌਰਵ ਮਸੀਹ ਗਿੱਲ ਦੁਆਰਾ ਦਿੱਤੀ ਗਈ ਸ਼ਿਕਾਇਤ ਵਿੱਚ ਕਿਹਾ ਗਿਆ ਕਿ ਉਹ ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਧਾਰਮਿਕ ਵਿੰਗ ਦੇ ਮੁਖੀ ਹਨ। ਬੀਤੇ ਦਿਨੋਂ ਘਰ ਬੈਠੇ ਹੋਏ ਸਨ। ਇਸ ਦੌਰਾਨ ਇੱਕ ਉਹਨਾਂ ਦੇ ਮਿੱਤਰ ਦਾ ਫੋਨ ਆਉਂਦਾ ਹੈ, ਜਿਸ ਦੇ ਵਿੱਚ ਉਹ ਦੱਸਦੇ ਨੇ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖਿਆ ਗਿਆ, ਜਿਸ ਦੇ ਵਿੱਚ ਬਾਲੀਵੁੱਡ ਗਾਇਕ ਰੈਪਰ Badshah ਇੱਕ ਗਾਣਾ Velvet Flow, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪਵਿੱਤਰ ਬਾਈਬਲ ਅਤੇ ਈਸਾਈ ਭਾਈਚਾਰੇ ਦੇ ਚਰਚ ਸ਼ਬਦ ਦਾ ਬੜਾ ਹੀ ਬੁਰਾ ਇਸਤੇਮਾਲ ਕੀਤਾ ਗਿਆ ਹੈ। ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ ਕੈਮਰੇ ਅੱਗੇ, ਇੱਕ ਵਾਰ ਪਹਿਲਾਂ ਉਹਨਾਂ ਦਾ ਤੁਹਾਨੂੰ ਬਿਆਨ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੀ ਪਾਦਰੀ ਗੌਰਵ ਮਸੀਹ ਗਿੱਲ, ਮੈਂ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਪੰਜਾਬ ਕ੍ਰਿਸਚੀਅਨ ਮੂਵਮੈਂਟ ਅਤੇ director human care welfare society. ਬੀਤੇ ਦਿਨ ਹੀ ਮੇਰੇ ਕਿਸੇ ਜਾਣਕਾਰ ਨੇ ਮੈਨੂੰ ਦੱਸਿਆ ਕਿ ਇੱਕ Badshah ਨਾਂ ਦਾ ਰੈਪਰ ਹੈ, ਉਹਨੇ ਆਪਣਾ ਨਵਾਂ ਗਾਣਾ ਰਿਲੀਜ਼ ਕੀਤਾ ਹੈ। ਉਸ ਗਾਣੇ ਦੇ ਵਿੱਚ ਉਹ ਸਾਡੇ ਪਵਿੱਤਰ ਬਾਈਬਲ ਅਤੇ ਚਰਚ ਦਾ ਨਾਮ ਦੀ ਵਰਤੋਂ ਕਰ ਰਿਹਾ ਹੈ। ਔਰ ਜਦੋਂ ਮੈਂ ਉਹ ਗਾਣਾ ਵੇਖਿਆ ਤੇ ਮੈਂ ਵੇਖਿਆ ਕਿ ਉਹ ਗਾਣਾ ਗਾ ਰਿਹਾ ਹੈ ਔਰ ਉਹਦੇ ਵਿੱਚ ਉਹ ਗਾਣੇ ਦੇ ਵਿੱਚ ਸੱਚਮੁੱਚ ਉਹ ਪਵਿੱਤਰ ਬਾਈਬਲ ਦਾ ਜ਼ਿਕਰ ਕਰ ਰਿਹਾ ਹੈ ਔਰ ਚਰਚ ਦਾ ਜ਼ਿਕਰ ਕਰ ਰਿਹਾ ਹੈ। ਔਰ ਉਹ ਕੀ ਜ਼ਿਕਰ ਕਰ ਰਿਹਾ ਹੈ ਉਹ ਗਾਣੇ ਦੇ ਵਿੱਚ? ਉਹ ਦੱਸ ਰਿਹਾ ਕਿ ਮੈਂ ਆਪਣੇ ਘਰ 'ਚ ਬੋਰ ਹੋ ਰਿਹਾ ਤੇ ਮੈਨੂੰ ਆਪਣਾ ਘਰ ਚਰਚ ਲੱਗਦਾ ਹੈ। ਔਰ ਦੂਜੀ ਗੱਲ ਇਹ ਕਿ ਉਹ ਕਹਿੰਦੇ ਮੈਂ ਘਰੇ ਪਾਸਪੋਰਟ ਇੱਦਾਂ ਜਮ੍ਹਾਂ ਕੀਤੇ ਜਿੱਦਾਂ ਬਾਈਬਲਾਂ ਪਈਆਂ ਹੁੰਦੀਆਂ। ਸਰ, ਸਾਨੂੰ ਇਹ ਦੋ ਦੇਖ ਕੇ ਬਹੁਤ ਦੁੱਖ ਲੱਗਾ ਕਿ ਉਹ ਚਰਚ ਨੂੰ ਇੱਕ ਬੋਰ ਹੋਣ ਦੀ ਜਗ੍ਹਾ ਦੱਸ ਰਿਹਾ, ਬਲਕਿ ਜਿੱਥੇ ਲੋਕਾਂ ਨੂੰ ਸਾਨੂੰ ਸ਼ਾਂਤੀ ਮਿਲਦੀ ਹੈ, ਚਰਚ ਸਾਡੇ ਲਈ ਪਵਿੱਤਰ ਜਗ੍ਹਾ ਹੈ। ਬਟ ਉਹ ਸਾਨੂੰ ਇੱਥੇ ਬਹੁਤ ਜ਼ਿਆਦਾ ਦੁੱਖ ਲੱਗਾ, ਸਾਡੀ ਪਵਿੱਤਰ ਸ਼ਾਸਤਰ, ਪਵਿੱਤਰ ਬਾਈਬਲ ਨੂੰ ਪਾਸਪੋਰਟਾਂ ਨਾਲ ਤੁਲਨਾ ਕਰ ਰਿਹਾ ਹੈ। ਮਤਲਬ ਉਹਨਾਂ ਨੇ ਜਦੋਂ ਇਹ ਗਾਣੇ ਦੇ ਵਿੱਚ ਇਹ ਗੱਲਾਂ ਕਹੀਆਂ ਔਰ ਜਦੋਂ ਅਸੀਂ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਲੱਗਾ ਤੇ ਮੈਂ ਆਪਣੇ ਜਿੰਨੇ ਵੀ ਸਾਡੇ ਜਥੇਬੰਦੀ ਦੇ ਅਹੁਦੇਦਾਰ ਆ, ਮੈਂ ਉਹਨਾਂ ਨਾਲ ਜ਼ਿਕਰ ਕੀਤਾ ਔਰ ਪਾਸਟਰ ਸਾਹਿਬਾਨਾਂ ਨਾਲ ਜ਼ਿਕਰ ਕੀਤਾ ਔਰ ਉਸ ਗਾਣੇ ਨੂੰ ਦੇਖ ਕੇ ਸਾਰਿਆਂ ਨੂੰ ਦੁੱਖ ਲੱਗਾ ਤੇ ਅਸੀਂ ਇਹ ਫੈਸਲਾ ਲਿਆ ਕਿ ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ ਸਾਡੇ ਕ੍ਰਿਸਚਨ ਕਮਿਊਨਿਟੀ ਨੂੰ, ਸਾਡੇ ਧਰਮ ਨੂੰ ਲੈ ਕੇ ਟਰੋਲ ਕੀਤਾ ਜਾਂਦਾ।
ਠੀਕ ਹੈ, ਸਾਡੀ ਕੌਮ ਸ਼ਾਂਤੀ ਪਸੰਦ ਕੌਮ ਹੈ, ਅਸੀਂ ਕੋਈ ਲੜਾਈ ਝਗੜਾ ਨਹੀਂ ਚਾਹੁੰਦੇ। ਸਾਨੂੰ ਇਹੀ ਸਿਖਾਇਆ ਗਿਆ ਹੈ, ਸਿਰਫ ਪ੍ਰੇਮ ਤੇ ਪ੍ਰੇਮ ਦਾ ਪ੍ਰਚਾਰ ਕਰਨਾ। ਪਰ ਕਿਸ ਹੱਦ ਤੱਕ ਅਸੀਂ ਇਸ ਗੱਲ ਨੂੰ ਬਰਦਾਸ਼ਤ ਕਰਾਂਗੇ? ਅਸੀਂ ਕਾਨੂੰਨ ਦੇ ਅੱਗੇ ਹੀ ਇਹ ਦਰਖਾਸਤ ਔਰ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਔਰ ਜਿਸ ਗੱਲ ਤੇ ਅਸੀਂ ਇਹ ਫੈਸਲਾ ਲਿਆ ਔਰ ਅਸੀਂ ਕੱਲ ਮਾਨਯੋਗ ਪੁਲਿਸ ਕਮਿਸ਼ਨਰ ਨੂੰ ਇਹ ਦਰਖਾਸਤ ਦਿੱਤੀ ਔਰ ਇਹਨਾਂ ਦੇ ਖਿਲਾਫ ਇਹ ਦਰਖਾਸਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਹੋਵੇ, ਤਾਂ ਉਹ ਗਾਣਾ ਇਮੀਡੀਏਟਲੀ ਸੋਸ਼ਲ ਮੀਡੀਆ ਤੋਂ ਡਿਲੀਟ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਸਾਡੇ ਸਮੂਹ ਭਾਈਚਾਰੇ ਦੇ ਹਿਰਦੇ ਵਲੂੰਗੇ ਗਏ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ। ਇਹ ਸਾਡੇ ਨਾਲ ਇੱਕ ਬਹੁਤ ਵੱਡੇ ਲੈਵਲ ਤੇ ਡਿਸਕ੍ਰਿਮੀਨੇਸ਼ਨ ਹੈ, ਕਿਉਂਕਿ ਅਸੀਂ ਸਾਡੇ ਹੀ ਧਰਮ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਔਰ ਕੱਲ ਦੀ ਗੱਲ ਹੈ ਔਰ ਕੱਲ ਦੀ ਉਹ ਦਰਖਾਸਤ ਰਜਿਸਟਰਡ ਹੋਈ ਹੋਈ ਹੈ, ਜਿਹਦਾ ਮੈਨੂੰ ਸਾਰੀ ਇਨਫੋਰਮੇਸ਼ਨ ਆ ਗਈ ਹੈ, ਉਹ ਕਿਸ ਅਫਸਰ ਦੇ ਕੋਲ ਪੈਂਡਿੰਗ ਹੈ। ਪਰ ਸਾਡੀ ਪਹਿਲ ਦੇ ਆਧਾਰ ਤੇ ਇਹ ਮੰਗ ਸੀ ਕਿ ਉਹ ਗਾਣਾ YouTube ਤੋਂ ਡਿਲੀਟ ਕੀਤਾ ਜਾਵੇ, ਸੋਸ਼ਲ ਮੀਡੀਆ ਤੋਂ ਡਿਲੀਟ ਕੀਤਾ ਜਾਵੇ। ਔਰ ਮੈਂ ਤੁਹਾਨੂੰ ਦਿਖਾਊਂਗਾ ਕਿ ਹਜੇ ਵੀ ਉਹ ਮੈਂ ਦੇਖਿਆ, ਉਹ ਗਾਣਾ ਚੱਲ ਰਿਹਾ ਹੈ, ਜਿਹਦੇ ਵਿੱਚ ਜ਼ਿਕਰ ਹੈ। ਆਹ ਦੇਖੋ। ਮਤਲਬ ਘਰ ਲੱਗੇ ਚਰਚ ਔਰ ਪਾਸਪੋਰਟ ਹੈ ਬਾਈਬਲ, ਅਕੇਲਾ ਹੂੰ ਬੋਰ ਹੂੰ, ਹੈਂ, ਇਹ ਗੱਲਾਂ ਕਰਦਾ। ਦੇਖੋ, ਸਾਡਾ ਕਿਸੇ ਨਾਲ ਕੋਈ ਨਿੱਜੀ ਮਸਲਾ ਨਹੀਂ ਹੈਗਾ, ਅਸੀਂ ਕਿਸੇ ਦੇ ਖਿਲਾਫ ਨਹੀਂ ਹੈਗੇ, ਪਰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਪੂਰਾ ਹੱਕ ਹੈ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ। ਸਾਡੇ ਧਰਮ ਨੂੰ ਗਲਤ ਕਿਉਂ ਦੱਸਿਆ ਜਾਣਾ? ਸਾਡੇ ਧਰਮ ਨੂੰ ਇੰਨਾ ਈਜ਼ੀ ਲੈਣਾ, ਮਤਲਬ ਮੈਂ ਤਾਂ ਕਹਿੰਦਾ ਸਾਰੇ ਧਰਮ ਆਦਰ ਦੇ ਯੋਗ ਆ ਔਰ ਸਾਡਾ ਸਾਰਿਆਂ ਨਾਲ ਭਾਈਚਾਰਾ ਹੈ, ਤੇ ਕਿਸੇ ਦੇ ਵੀ ਧਰਮ ਬਾਰੇ ਨਾ ਇਦਾਂ ਦੀ ਗੱਲ ਕੀਤੀ ਜਾਵੇ। ਕਿਉਂਕਿ ਦੇਖੋ, ਇਹ ਆਪਣਾ ਰੋਜ਼ਗਾਰ ਕਰਦੇ ਆ, ਕਰਨ, ਜੋ ਮਰਜ਼ੀ ਕਰਨ, ਪਰ ਕਿਸੇ ਦੇ ਧਰਮ ਬਾਰੇ ਨਾ ਗੱਲ ਕਰਨ। ਵਧੀਆ ਢੰਗ ਨਾਲ ਆਪਣਾ ਕੰਮਕਾਰ ਕਰਨ, ਕਿਸੇ ਨੂੰ ਕਿਸੇ ਤੋਂ ਕੋਈ ਲੈਣਾ ਦੇਣਾ ਨਹੀਂ, ਕੋਈ ਪ੍ਰੋਬਲਮ ਨਹੀਂ ਹੈ। ਸਾਡੀ ਤਾਂ ਇਹੀ ਮੰਗ ਹੈ ਇਹਨਾਂ ਸਾਰਿਆਂ ਨਾਲ ਕਿ ਕੋਈ ਵੀ ਬੰਦਾ ਕਿਸੇ ਵੀ ਧਰਮ ਬਾਰੇ ਆਪਣੇ ਕਿਸੇ ਗਾਣੇ 'ਚ ਤੇ ਜਾਂ ਕਿਸੇ ਵੀ ਫਿਲਮ ਦੇ ਵਿੱਚ ਇਦਾਂ ਦੀ ਕੋਈ ਗੱਲ ਜਾਂ ਕੋਈ ਸੀਨ ਨਾ ਦਿਖਾਵੇ ਤੇ ਨਾ ਕੋਈ ਨਾਮ ਲਵੇ, ਜਿਹਦੇ ਕਰਕੇ ਕਿਸੇ ਵੀ ਭਾਈਚਾਰੇ ਦੇ ਹਿਰਦੇ ਨੂੰ ਦਰਦ ਲੱਗੇ, ਦੁੱਖ ਲੱਗੇ ਜਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਣ। ਹੁਣ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ, ਤਾਂ ਜਿਸ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਵਾਈ ਜਾਵੇ, Badshah ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਔਰ ਗਾਣਾ ਸੋਸ਼ਲ ਮੀਡੀਆ ਤੋਂ ਡਿਲੀਟ ਕੀਤਾ ਜਾਵੇ। ਔਰ ਸਾਨੂੰ ਪੂਰਾ ਭਰੋਸਾ ਹੈ, ਵਿਸ਼ਵਾਸ ਹੈ ਕਿ ਪੁਲਿਸ ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇਗਾ। ਧੰਨਵਾਦ।
ਤਾਂ ਗੌਰਵ ਗਿੱਲ ਮਸੀਹ ਕਹਿੰਦੇ ਨੇ ਕਿ ਪੂਰਾ ਸੰਗਠਨ ਉਹਨਾਂ ਦੇ ਨਾਲ ਮੰਗ ਕਰ ਰਿਹਾ ਹੈ ਕਿ ਗਾਇਕ Badshah ਤੇ ਉਸਦੇ ਸਾਥੀਆਂ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਦੇ ਨਾਲ ਹੀ ਇਹ ਗਾਣਾ ਸੋਸ਼ਲ ਮੀਡੀਆ ਤੋਂ ਜਲਦ ਹਟਾਉਣਾ ਚਾਹੀਦਾ ਹੈ। ਜਲੰਧਰ ਤੋਂ ਸੁਨੀਲ ਮਹਾਜਨ, Jagbani ਟੀਵੀ। ਸਿੰਗਰ ਅਤੇ ਰੈਪਰ Badshah ਹੁਣ ਮੁਸ਼ਕਿਲਾਂ 'ਚ ਘਿਰਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦਾ ਨਵਾਂ ਗਾਣਾ Velvet Flow ਇੱਕ ਵਾਰ ਵਿਵਾਦਾਂ 'ਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਰੈਪਰ Badshah ਦਾ ਨਵਾਂ ਗਾਣਾ Velvet Flow ਹੁਣ ਪੰਜਾਬ ਦੇ ਵਿੱਚ।